ਅੱਜ ਡਾਕਟਰਾਂ ਵੱਲੋਂ ਹੜਤਾਲ ਕੀਤੀ ਗਈ ਹੈ ਤੇ ਤਿੰਨ ਘੰਟੇ ਓਪੀਡੀ ਬੰਦ ਕਰਨ ਦਾ ਐਲਾਨ ਕੀਤਾ।
ਡਾਕਟਰਸ ਦੀਆਂ ਮੰਗਾਂ ਜਿਹੜੀਆਂ ਹੈਗੀਆਂ ਨੇ, ਉਹ ਬਿਲਕੁਲ ਜਾਇਜ਼ ਹੈਗੀਆਂ ਨੇ।
ਰੱਬ ਦਾ ਰੂਪ ਸਮਝਦੇ ਨੇ ਡਾਕਟਰਾਂ ਨੂੰ ਮਰੀਜ਼, ਤਾਂ ਰੱਬ ਹੀ ਜਦੋਂ ਹੜਤਾਲ ਤੇ ਚਲਾ ਜਾਵੇ ਤਾਂ ਹਾਲਾਤ ਕੀ ਹੋਣਗੇ?
ਡਾਕਟਰਾਂ ਦੇ ਉੱਤੇ ਜਿਹੜਾ ਹੈਗਾ ਨਾ, ਉਹ ਕੰਜ਼ਿਊਮਰ ਕੋਰਟ ਅਪਲਾਈ ਹੁੰਦੀ ਹੈ। ਇਸ ਕਰਕੇ ਹੁਣ ਇਹ ਰੱਬ ਵਾਲਾ ਦਰਜਾ ਜਿਹੜਾ ਉਹ ਖਤਮ ਹੋ ਚੁੱਕਿਆ ਹੈ। ਜਾਂ ਤਾਂ ਪਹਿਲਾਂ ਕੰਜ਼ਿਊਮਰ ਕੋਰਟ ਵਾਲਾ ਚੱਕੋ ਤੇ ਫਿਰ ਰੱਬ ਦਾ ਜਿਹੜਾ ਦਰਜਾ ਦਿਓ, ਤੇ ਫਿਰ ਅਸੀਂ ਰੱਬ ਦੀ ਤਰ੍ਹਾਂ ਹੀ ਐਕਟ ਕਰਾਂਗੇ। ਚਾਰ ਸੌ ਪੋਸਟਾਂ ਅਨਾਉਂਸ ਤਾਂ ਕਰ ਲਈਆਂ, ਚਾਰ ਸੌ ਨਾਲ ਤਾਂ ਕੁਝ ਵੀ ਨਹੀਂ ਬਣਨਾ ਜਦੋਂ ਤੁਹਾਡੇ ਕੋਲ ਤਿੰਨ ਹਜ਼ਾਰ ਢਾਈ ਹਜ਼ਾਰ ਪੋਸਟ ਜਿਹੜੀ ਖਾਲੀ ਹੈ।
ਪਲੈਨਿੰਗ ਨਹੀਂ ਬਣ ਸਕਦੀ ਕਿ ਕੁਝ ਹਸਪਤਾਲ ਕਰਨ, ਸਾਰੇ ਹੀ ਹਸਪਤਾਲਾਂ 'ਚ ਤਾਂ ਦਿੱਕਤਾਂ ਬਹੁਤ ਆ ਜਾਣ।
ਜੇ ਡਾਕਟਰ ਤੇ ਆਪਾਂ ਪੰਜ ਪੰਜ ਡਾਕਟਰ ਵੀ ਮਤਲਬ ਪੁਲਿਸ ਮੁਲਾਜ਼ਮ ਵੀ ਲਾਈਏ ਤਾਂ ਮੈਨੂੰ ਨਹੀਂ ਲੱਗਦਾ ਪੰਜ ਸੌ ਬੰਦੇ ਵੀ ਸਰਕਾਰ ਵਾਸਤੇ ਕੱਢਣੇ ਬਹੁਤ ਔਖੇ ਹੁੰਦੇ ਨੇ, ਜਦੋਂ ਕਿ ਹਜ਼ਾਰਾਂ ਬੰਦੇ ਇੱਦਾਂ ਹੀ ਖਿੱਚੀ ਫਿਰਦੇ ਆ ਬਿਨਾਂ ਮਤਲਬ।
ਜੀ। ਪੰਜਾਬ ਭਰ ਵਿੱਚ ਅੱਜ ਡਾਕਟਰਾਂ ਵੱਲੋਂ ਹੜਤਾਲ ਕੀਤੀ ਗਈ ਹੈ ਤੇ ਤਿੰਨ ਘੰਟੇ ਓਪੀਡੀ ਬੰਦ ਕਰਨ ਦਾ ਐਲਾਨ ਕੀਤਾ ਗਿਆ। ਤਾਂ ਇਸ ਨੂੰ ਲੈ ਕੇ ਕੀ ਮੰਗਾਂ ਨੇ, ਕੀ ਅਸਲ ਵਿੱਚ ਜਿਹੜੀਆਂ ਮੁਸ਼ਕਲਾਂ ਡਾਕਟਰਾਂ ਨੂੰ ਆ ਰਹੀਆਂ ਨੇ, ਉਸ ਸੰਬੰਧੀ ਗੱਲਬਾਤ ਕਰਦੇ ਹਾਂ। ਤਾਂ ਸਾਬਕਾ ਸਿਵਲ ਸਰਜਨ ਸਾਡੇ ਨਾਲ ਫੋਨ ਕਾਲ ਤੇ ਨੇ ਡਾਕਟਰ ਦਲੇਰ ਸਿੰਘ ਮੁਲਤਾਨੀ ਜੀ। ਮੁਲਤਾਨੀ ਸਾਹਿਬ, ਕੀ ਮੰਗਾਂ ਨੇ ਡਾਕਟਰਾਂ ਦੀਆਂ ਤੇ ਕਿਹੜੀਆਂ-ਕਿਹੜੀਆਂ ਮੇਨ ਸਮੱਸਿਆਵਾਂ ਹੁਣ ਤੱਕ ਤੁਸੀਂ ਲੰਬਾ ਸਮਾਂ ਇਸ ਫੀਲਡ 'ਚ ਰਹੇ ਹੋ ਤੇ ਕੰਮਕਾਰ ਕੀਤਾ ਹੈ, ਤੇ ਅਸਲ ਵਿੱਚ ਕੀ ਜਿਹੜੀਆਂ ਦਿੱਕਤਾਂ ਉਹ ਡਾਕਟਰਾਂ ਨੂੰ ਆਉਂਦੀਆਂ ਨੇ?
ਅਹ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਸੁਣਨ ਵਾਲਿਆਂ ਨੂੰ ਔਰ ਤੁਹਾਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਜੀ।
ਔਰ ਮੈਂ ਸ਼ੁਰੂ 'ਚ ਇਹ ਗੱਲ ਕਹਿ ਦੇਵਾਂ ਕਿ ਡਾਕਟਰਸ ਦੀਆਂ ਮੰਗਾਂ ਜਿਹੜੀਆਂ ਹੈਗੀਆਂ ਨੇ, ਉਹ ਬਿਲਕੁਲ ਜਾਇਜ਼ ਹੈਗੀਆਂ ਨੇ।
ਹੂੰ।
ਭਾਵੇਂ ਸਾਨੂੰ ਜਦੋਂ ਅਸੀਂ ਹੜਤਾਲ ਕਰਨੀ ਹੈ ਜਾਂ ਧਰਨੇ ਲਾਉਣੇ ਹੁੰਦੇ ਆ, ਮੁਜ਼ਾਹਰੇ ਕਰਨੇ ਹੁੰਦੇ, ਉਦੋਂ ਥੋੜ੍ਹਾ ਜਿਹਾ ਮਰੀਜ਼ਾਂ ਦਾ ਸਾਨੂੰ ਜ਼ਰੂਰ ਖਿਆਲ ਰੱਖਣਾ ਪਏਗਾ ਕਿ ਕਿਸੇ ਨੂੰ ਬਹੁਤ ਜ਼ਿਆਦਾ ਵੱਡੀ ਮੁਸ਼ਕਲ ਜਿਹੜੀ ਹੈ ਨਾ ਹੋਵੇ।
ਹੂੰ।
ਸੋ ਜਿਹੜੀਆਂ ਡਾਕਟਰਸ ਦੀਆਂ ਹੁਣ ਤਿੰਨ ਮੇਨ ਮੰਗਾਂ ਨੇ, ਉਹਦੇ ਵਿੱਚ ਇੱਕ ਮੰਗ ਤਾਂ ਜਿਹੜੀ ਹੈਗੀ ਆ ਉਹ ਲੋਕ ਹਿੱਤ ਦੀ ਮੰਗ ਹੈ, ਉਹ ਡਾਕਟਰਾਂ ਦੀ ਪਰਸਨਲ ਨਹੀਂ ਹੈ, ਭਾਵੇਂ ਡਾਕਟਰਾਂ ਨਾਲ ਹੈ। ਉਹ ਮੰਗ ਹੈਗੀ ਹੈ ਕਿ ਹੁਣ ਦੀ ਘੜੀ ਕੈਡਰ ਜਿਹੜਾ ਹੈਗਾ, ਇਹਨਾਂ ਨੇ ਉੱਨੀ ਸੌ ਨੱਬੇ ਤੋਂ ਬਾਅਦ ਕਦੀ, ਬਲਕਿ ਉਸ ਤੋਂ ਵੀ ਥੋੜ੍ਹੀ ਦੇਰ ਪਹਿਲਾਂ ਤੋਂ ਰਿਵਾਈਜ਼ ਹੀ ਨਹੀਂ ਕੀਤਾ ਕਦੀ ਵੀ, ਤੇ ਜਨਸੰਖਿਆ ਬਹੁਤ ਜ਼ਿਆਦਾ ਵੱਧ ਚੁੱਕੀ ਹੋਈ ਹੈ, ਅੱਧੀਆਂ ਦੇ ਕਰੀਬ ਪੋਸਟਾਂ ਜਿਹੜੀਆਂ ਨੇ ਉਹ ਖਾਲੀ ਪਈਆਂ ਹੋਈਆਂ ਨੇ।
ਜੀ। ਹੂੰ।
ਉਹਨਾਂ ਨੇ ਚਾਰ ਸੌ ਪੋਸਟਾਂ ਅਨਾਉਂਸ ਤਾਂ ਕਰ ਲਈਆਂ, ਚਾਰ ਸੌ ਨਾਲ ਤਾਂ ਕੁਝ ਵੀ ਨਹੀਂ ਬਣਨਾ ਜਦੋਂ ਤੁਹਾਡੇ ਕੋਲ ਤਿੰਨ ਹਜ਼ਾਰ ਢਾਈ ਹਜ਼ਾਰ ਪੋਸਟ ਜਿਹੜੀ ਖਾਲੀ ਹੈ, ਤੇ ਉਹਦੇ ਤੋਂ ਤੁਸੀਂ ਤਿੰਨ ਚਾਰ ਸੌ ਨਾਲ ਕੀ ਕਰੋਗੇ?
ਜੀ।
ਦੂਸਰਾ ਇਹ ਹੈਗਾ ਕਿ ਜਿਹੜਾ ਇਹਨਾਂ ਨੇ ਪੁੱਠਾ ਕੰਮ ਕੀਤਾ ਕਿ ਅੱਠ ਸੌ ਸੱਤਰ ਮੁਹੱਲਾ ਕਲੀਨਿਕ ਬਣਾ ਕੇ ਉੱਥੇ ਦਿਹਾੜੀ ਤੇ ਡਾਕਟਰ ਤਾਂ ਲਾ ਲਏ, ਉਹਨਾਂ ਨੂੰ ਜਾਂ ਪਹਿਲੇ ਜਿਹੜਾ ਸੈਟਅਪ ਆਪਣਾ ਬਣਿਆ ਸੀ ਉਹਦੇ 'ਚ ਲਾ ਲੈਂਦੇ ਤੇ ਡਾਕਟਰਸ ਸਟ੍ਰਾਈਕ ਨਾ ਕਰਦੇ।
ਹੂੰ। ਜੀ।
ਦੂਸਰਾ ਪਾਰਟ ਜਿਹੜਾ ਹੈਗਾ ਉਹ ਹੈਗਾ ਕਿ ਜਦੋਂ ਡਾਕਟਰਸ ਬਹੁਤ ਘੱਟਦੇ ਆ ਤਾਂ ਫਿਰ ਬਰਡਨ ਬਹੁਤ ਜ਼ਿਆਦਾ ਵੱਧ ਜਾਂਦਾ ਹੈ, ਔਰ ਇਹ ਜਿਹੜਾ ਵਾਇਲੈਂਸ ਅਗੇਂਸਟ ਡਾਕਟਰਸ ਹੋ ਰਿਹਾ ਹੈ ਜਾਂ ਡਾਕਟਰਾਂ ਕੋਲ ਅਣਗਹਿਲੀਆਂ ਹੋ ਰਹੀਆਂ ਨੇ, ਇਹ ਸਾਰੇ ਉਹਦੇ ਕਾਰਨ ਬਣੇ ਹੋਏ ਹੈ ਡਾਕਟਰ ਸਟਰੈਂਥ ਕਰਨੇ।
ਜੀ।
ਦੂਸਰੀ ਜਿਹੜੀ ਹੈਗੀ ਹੈ ਮੰਗ, ਉਹ ਡਾਕਟਰਸ ਦੀ ਪਰਸਨਲ ਮੰਗ ਹੈ। ਉਹ ਜਾਇਜ਼ ਮੰਗ ਇਸ ਕਰਕੇ ਹੈਗੀ ਹੈ ਕਿ ਉਹਦੇ 'ਚ ਨਾ ਇਹਨਾਂ ਨੇ ਵਿਤਕਰਾ ਬਹੁਤ ਕੀਤਾ ਹੋਇਆ, ਕੁਛ ਨੂੰ ਦਿੱਤਾ ਹੋਇਆ ਏ ਸੀ ਪੀ, ਕਿਸੇ ਨੂੰ ਨਹੀਂ ਦਿੱਤਾ ਹੋਇਆ, ਔਰ ਏਸੀਪੀ ਦਾ ਮਤਲਬ ਹੁੰਦਾ ਹੈ ਅਸ਼ੋਰਡ ਕੈਰੀਅਰ ਪ੍ਰਮੋਸ਼ਨ ਜਿਹੜੀ ਹੈਗੀ ਹੈ।
ਹੂੰ। ਓਕੇ ਜੀ।
ਉਹਦੇ ਚ ਇਹਨਾਂ ਨੇ ਨਾ ਜਿਹੜਾ ਹੈਗਾ ਕੁਝ ਚਾਰ ਨੌ ਚੌਦਾਂ ਦਾ ਕੀਤਾ ਸੀਗਾ, ਫਿਰ ਉਹਦੇ ਬਾਅਦ ਤੁਹਾਨੂੰ ਗ੍ਰੇਡ ਜਾਂ ਕੋਈ ਰਨਿੰਗ ਪੇ ਜਾਂ ਇੰਕਰੀਮੈਂਟਸ, ਪਰ ਇਹ ਵੱਖ-ਵੱਖ ਨੇ। ਉਹਦੇ ਚ ਖਾਸ ਕਰਕੇ ਸਾਡੇ ਜਿਹੜੇ ਰੂਰਲ ਡਾਕਟਰ ਸੀਗੇ ਨਾ, ਉਹ ਬਹੁਤ ਦੇਰ ਦੇ ਰੌਲਾ ਪਾ ਰਹੇ ਨੇ ਜਿਹੜਾ ਪੰਚਾਇਤੀ ਰਾਜ ਸਿਸਟਮ ਦੇ ਅੰਡਰ ਆਉਂਦੇ ਆ। ਤੇ ਕੀ ਮੰਗ ਜਿਹੜੀ ਹੈ ਉਹਦੇ ਨਾਲ ਹੋਰ ਵੀ ਹੈਗੇ ਆ ਸਾਡੇ, ਇਹਨਾਂ ਨੇ ਕੁਝ ਜਿਹੜੇ ਹੈਗੇ ਆ ਉਹ ਐਨਪੀਏ ਦਾ, ਮੈਡੀਕਲ ਸਟੂਡੈਂਟਸ ਦਾ ਰੌਲਾ ਹੈਗਾ, ਕਿਸੇ ਨੂੰ ਦੇਤਾ ਕਿਸੇ ਨੂੰ ਨਹੀਂ ਦਿੱਤਾ, ਜਿਹੜੇ ਪੀਸੀਐਮਐਸ ਪੀਜੀ ਕਰਦੇ ਆ।
ਜੀ।
ਇਸੇ ਤਰ੍ਹਾਂ rural health rural area allowance ਦਾ ਰੌਲਾ ਸੀਗਾ।
ਜੀ।
ਇਸੇ ਤਰ੍ਹਾਂ ਕਈ ਥਾਵਾਂ ਦੇ ਉੱਤੇ ਜਿਹੜਾ ਕਨਵੈਂਸ ਅਲਾਉਂਸ ਹੁੰਦਾ ਹੈ ਤੇ ਉਹ ਜਿਹੜਾ ਹੈਗਾ ਉਸ ਦਾ ਰੌਲਾ ਰਹਿੰਦਾ, ਟੀਏਡੀਏ ਦਾ ਵੀ ਰੌਲਾ ਰਹਿੰਦਾ ਹੈ।
ਜੀ।
ਇਹ ਦੋ, ਇਹ ਜਿਹੜੀ ਦੂਸਰੀ ਮੰਗ ਹੈਗੀ ਹੈ ਇਹ ਬਿਲਕੁਲ ਜਾਇਜ਼ ਮੰਗ ਹੈਗੀ ਹੈ, ਇਹਦੇ ਚ ਵਿਤਕਰਾ ਨਹੀਂ ਹੋਣਾ ਚਾਹੀਦਾ।
ਨਹੀਂ ਡਾਕਟਰ ਸਾਹਿਬ ਜੀ, ਡਾਕਟਰ ਸਾਹਿਬ ਇੱਕ ਪਲੈਨਿੰਗ ਨਹੀਂ ਬਣ ਸਕਦੀ ਕਿ ਕੁਝ ਹਸਪਤਾਲ ਕਰਨ, ਸਾਰੇ ਹੀ ਹਸਪਤਾਲਾਂ 'ਚ ਤਾਂ ਦਿੱਕਤਾਂ ਬਹੁਤ ਆ ਜਾਣਗੀਆਂ ਤੇ ਤਿੰਨ ਦਿਨ ਲਗਾਤਾਰ ਜਿਹੜੀ ਹੜਤਾਲ ਜਾਰੀ ਰਹੇਗੀ?
ਮੈਂ ਮੈਂ ਅੱਗੇ ਦੱਸ ਰਿਹਾ ਤੁਹਾਨੂੰ, ਤੇ ਜਿਹੜੀ ਉਹਦੀ ਵੀ ਆਪਾਂ ਗੱਲ, ਤੀਸਰੀ ਮੰਗ ਜਿਹੜੀ ਹੈਗੀ ਆ ਉਹ ਹੈਗੀ ਆ ਵਾਇਲੈਂਸ ਅਗੇਂਸਟ ਡਾਕਟਰਸ।
ਜੀ। ਜੀ ਜੀ।
ਉਹਦਾ ਵੀ ਕਾਰਨ ਜਿਹੜਾ ਹੈਗਾ ਘੱਟ ਡਾਕਟਰਾਂ ਦਾ ਹੋਣਾ। ਇੱਕ ਸਰਕਾਰ ਭਾਵੇਂ ਦੋ ਹਜ਼ਾਰ ਅੱਠ ਦੇ ਵਿੱਚ ਇਹ ਵਾਇਲੈਂਸ ਅਗੇਂਸਟ ਡਾਕਟਰਸ ਇੱਕ ਐਕਟ ਤਾਂ ਬਣਾ ਲਿਆ ਸੀਗਾ, ਲੇਕਿਨ ਉਹਨੂੰ ਕਦੀ ਲਾਗੂ ਨਹੀਂ ਕੀਤਾ। ਪੁਲਿਸ ਡਿਪਾਰਟਮੈਂਟ ਤਾਂ ਬਿਲਕੁਲ ਹੀ ਉਸ ਦੇ ਨੇੜੇ ਤੇੜੇ ਵੀ ਨਹੀਂ ਜਾਂਦੀ।
ਜੀ।
ਔਰ ਸਭ ਤੋਂ ਨਿਕੰਮਾਪਨ ਸਰਕਾਰ ਦਾ ਇਹ ਹੈਗਾ ਕਿ ਇਹ ਪੱਚੀ ਪੱਚੀ ਤੀਹ ਤੀਹ ਪੰਜਾਹ ਪੰਜਾਹ ਗੱਡੀਆਂ ਲਈ ਫਿਰਦੇ ਆ, ਉਹਦੇ ਚ ਸੌ ਸੌ ਦੋ ਦੋ ਸੌ ਆਪਣੇ ਸਿਕਿਉਰਿਟੀ ਗਾਰਡ ਲਈ ਫਿਰਦੇ ਆ। ਤੇ ਜਿਹੜੇ ਡਾਕਟਰਸ ਹੈਗੇ ਨੇ ਉਹ ਮੇਨ ਡਿਮਾਂਡ ਜਿਹੜੀ ਹੈਗੀ ਆ ਉਹ ਹੈਗੀ ਆ ਮੈਡੀਕਲ ਕਾਲਜ ਦੀ।
ਹੂੰ।
ਜਿਹੜੇ ਸਿਵਲ ਹਸਪੀਟਲ ਤੇਈ ਆਪਣੇ ਹੈਗੇ ਆ, ਤਿੰਨ ਆਪਣੇ ਕੋਲ ਮੈਡੀਕਲ ਕਾਲਜ ਨੇ ਤੇ ਤੇਈ ਆਪਣੇ ਕੋਲ ਸਿਵਲ ਹਸਪੀਟਲ ਡਿਸਟ੍ਰਿਕਟ ਵਾਲੇ ਨੇ ਤੇ ਸੌ ਦੇ ਕਰੀਬ ਸਬ ਡਿਵੀਜ਼ਨ ਹਸਪੀਟਲ ਨੇ ਜਿੱਥੇ ਐਮਰਜੈਂਸੀ ਚੱਲਦੀਆਂ ਨੇ।
ਹੂੰ। ਜੀ।
ਤੇ ਉਹਦੇ ਤੇ ਜੇ ਡਾਕਟਰਸ ਤੇ ਆਪਾਂ ਪੰਜ ਪੰਜ ਡਾਕਟਰ ਵੀ ਮਤਲਬ ਪੁਲਿਸ ਮੁਲਾਜ਼ਮ ਵੀ ਲਾਈਏ ਤਾਂ ਮੈਨੂੰ ਨਹੀਂ ਲੱਗਦਾ ਪੰਜ ਸੌ ਬੰਦੇ ਵੀ ਸਰਕਾਰ ਵਾਸਤੇ ਕੱਢਣੇ ਬਹੁਤ ਔਖੇ ਹੁੰਦੇ ਨੇ, ਜਦੋਂ ਕਿ ਹਜ਼ਾਰਾਂ ਬੰਦੇ ਏਦਾਂ ਹੀ ਖਿੱਚੀ ਫਿਰਦੇ ਆ ਬਿਨਾਂ ਮਤਲਬ ਤੋਂ ਜਿਹੜੀ ਹੈਗੀ ਹੈ।
ਜੀ। ਜੀ। ਜੀ।
ਸੋ ਇਹ ਕੋਈ ਸੌਖਾ ਸੋਲੂਸ਼ਨ ਹੈ, ਐਡਾ ਵੱਡਾ ਨਹੀਂ, ਐਡੀ ਵੱਡੀ ਪ੍ਰੋਬਲਮ ਨਹੀਂ ਹੈਗੀ, ਲੇਕਿਨ ਸਰਕਾਰ ਬੇਈਮਾਨ ਹੈ, ਉਹ ਉਹ ਕਦੀ ਵੀ ਕਿਸੇ ਨੂੰ ਮੈਨੇਜ ਨਹੀਂ ਕਰਨਾ ਚਾਹੁੰਦੀ ਸਿਸਟਮ ਨੂੰ। ਇਸ ਕਰਕੇ ਨਾ ਇਹ ਜਿਹੜਾ ਵਾਇਲੈਂਸ ਅਗੇਂਸਟ ਡਾਕਟਰਸ ਹੈਗਾ, ਇੱਥੇ ਦੋ ਤਰ੍ਹਾਂ ਦੀ ਵਾਇਲੈਂਸ ਆਉਂਦੀ ਹੈ। ਇੱਕ ਤਾਂ ਆਉਂਦੀ ਹੈ ਜਦੋਂ ਐਮਰਜੈਂਸੀ ਆਉਂਦੀ ਹੈ, ਉਹਦੇ ਵਿੱਚ ਮਰੀਜ਼ ਜਿਹੜੇ ਕਈ ਵਾਰੀ ਹਾਈਪਰ ਹੋ ਜਾਂਦੇ ਨੇ, ਕਿਉਂਕਿ ਕਈ ਕਦੇ ਵੀ ਕਈ ਵਾਰੀ ਵੀ ਵਾਧਾ ਘਾਟਾ ਵੀ ਹੋ ਜਾਂਦਾ, ਇਸ ਗੱਲ ਨੂੰ ਵੀ ਆਪਾਂ ਨੂੰ ਮੰਨਣਾ ਪਏਗਾ।
ਜੀ।
ਦੂਸਰਾ ਉਹਦੇ 'ਚ ਹੁੰਦਾ ਜਦੋਂ ਲੜਾਈ ਝਗੜੇ ਵਾਲੇ ਕੇਸਿਸ ਆਉਂਦੇ ਨੇ, ਉਦੋਂ ਵਾਇਲੈਂਸ ਹੋ ਜਾਂਦੀ ਹੈ ਅੰਦਰ। ਹਰ ਇੱਕ ਬੰਦਾ ਕੋਈ ਕਹਿੰਦਾ ਮੇਰੀ ਛੱਬੀ ਬਣਾਓ ਜੀ, ਕੋਈ ਕਹਿੰਦਾ ਚੌਵੀ ਬਣਾਓ, ਕਦੇ ਕੁਛ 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 ਇਸ ਤਰ੍ਹਾਂ ਦੇ। ਇਹ ਦੋ ਕੁ ਇਸ਼ੂ ਨੇ, ਬਹੁਤ ਵੱਡਾ ਇਸ਼ੂ ਨਹੀਂ ਹੈਗਾ ਜੇ ਸਰਕਾਰ ਥੋੜੀ ਜਿਹੀ ਇਮਾਨਦਾਰੀ ਵਰਤੇ ਤਾਂ।
ਜੀ।
ਤੀਸਰਾ ਤੁਸੀਂ ਗੱਲ ਕਹੀ ਹੈ, ਮੈਂ ਉਸ ਗੱਲ ਦੇ ਨਾਲ ਸਹਿਮਤ ਹੈਗਾ ਕਿ ਡਾਕਟਰੀ ਪ੍ਰੋਫੈਸ਼ਨ ਜਿਹੜਾ ਹੈਗਾ ਇਹ ਥੋੜਾ ਜਿਹਾ ਸੌਫਟ ਪ੍ਰੋਫੈਸ਼ਨ ਹੈ, ਕਿਉਂਕਿ ਸਾਡੀ ਜਿਹੜੀ ਪਹਿਚਾਣ ਉਹ ਹੈ ਮਰੀਜ਼ਾਂ ਦੇ ਨਾਲ, ਸਾਡੀ ਪਹਿਚਾਣ ਜਿਹੜੀ ਹੈਗੀ ਹੈ ਉਹ ਫਾਈਲਾਂ ਦੇ ਨਾਲ ਨਹੀਂ ਹੈ।
ਜੀ। ਜੀ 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 ਡਾਕਟਰ ਸਾਹਿਬ, ਮੈਂ ਇੱਕ ਸਵਾਲ ਕਰਨਾ ਚਾਹੁੰਦਾ, ਜਿੱਥੇ ਰੱਬ ਦਾ ਰੂਪ ਸਮਝਦੇ ਨੇ ਡਾਕਟਰਾਂ ਨੂੰ ਮਰੀਜ਼, ਤਾਂ ਰੱਬ ਹੀ ਜਦੋਂ ਹੜਤਾਲ ਤੇ ਚਲਾ ਜਾਵੇ ਤਾਂ ਹਾਲਾਤ ਕੀ ਹੋਣਗੇ, ਇਸ ਤੋਂ ਕੀ ਸਮਝਿਆ ਜਾਵੇ ਜੀ?
ਸੋ ਹਾਂਜੀ ਹਾਂਜੀ ਨਹੀਂ, ਉਹਦੇ ਚ ਸਤਨਾਮ ਜੀ, ਇੱਕ ਗੱਲ ਨੂੰ ਤਾਂ ਆਪਾਂ ਨੂੰ ਮੰਨਣਾ ਪਊਗਾ। ਮੈਂ ਵੀ ਕਹਿ ਦੇਣਾ ਵੀ ਜਿਹੜੇ ਜੇ ਤਾਂ ਲੋਕ ਆਪਾਂ ਨੂੰ ਰੱਬ ਸਮਝਦੇ ਹੁੰਦੇ ਤੇ ਫਿਰ ਸਾਨੂੰ ਹੜਤਾਲ ਕਰਨ ਦੀ ਜ਼ਰੂਰਤ ਨਹੀਂ ਪੈਣੀ। ਅੱਜ ਦੀ ਲੋਕ ਅੱਜ ਦੀ ਡੇਟ 'ਚ ਲੋਕ ਸਾਨੂੰ ਠੱਗ ਸਮਝਦੇ ਆ, ਇਸ ਕਰਕੇ ਸਾਨੂੰ ਹੜਤਾਲ ਵੀ ਕਰਨ ਦੀ ਜ਼ਰੂਰਤ ਪੈਂਦੀ।
ਜੀ।
ਦੂਸਰਾ ਇਹ ਹੈਗਾ, ਇਹ ਇਹ ਜਿਹੜਾ ਜਿਹੜਾ ਉਹਦਾ ਲੀਗਲ ਪੱਖ ਇਹ ਹੈਗਾ ਕਿ ਇਹ ਡਾਕਟਰਾਂ ਦੇ ਉੱਤੇ ਜਿਹੜਾ ਹੈਗਾ ਨਾ ਉਹ ਕੰਜ਼ਿਊਮਰ ਕੋਰਟ ਅਪਲਾਈ ਹੁੰਦੀ ਹੈ। ਇਸ ਕਰਕੇ ਹੁਣ ਇਹ ਰੱਬ ਵਾਲਾ ਦਰਜਾ ਜਿਹੜਾ ਉਹ ਖਤਮ ਹੋ ਚੁੱਕਿਆ ਹੈ। ਜਾਂ ਤਾਂ ਪਹਿਲਾਂ ਕੰਜ਼ਿਊਮਰ ਕੋਰਟ ਵਾਲਾ ਚੱਕੋ ਤੇ ਫਿਰ ਰੱਬ ਦਾ ਜਿਹੜਾ ਦਰਜਾ ਦਿਓ, ਤੇ ਫਿਰ ਅਸੀਂ ਰੱਬ ਦੀ ਤਰ੍ਹਾਂ ਹੀ ਐਕਟ ਕਰਾਂਗੇ, ਫਿਰ ਆਪਾਂ ਠੱਗਾਂ ਦੀ ਤਰ੍ਹਾਂ ਐਕਟ ਨਹੀਂ ਕਰਾਂਗੇ। ਪਹਿਲਾਂ ਤਾਂ ਇਹ ਇਸ ਗੱਲ ਨੂੰ ਸਮਝ ਲੈਣਾ ਚਾਹੀਦਾ ਸਰਕਾਰ ਨੂੰ ਵੀ ਤੇ ਲੋਕਾਂ ਨੂੰ ਵੀ।
ਜੀ।
ਦੂਸਰਾ, ਤੁਹਾਡੀ ਗੱਲ ਨਾਲ ਫਿਰ ਵੀ ਇਸ ਗੱਲ ਦੇ ਨਾਲ ਸਹਿਮਤੀ ਹੈਗੀ ਹੈ, ਸਾਡਾ ਪ੍ਰੋਫੈਸ਼ਨ ਬਹੁਤ ਸੌਫਟ ਹੈਗਾ, ਇਸ ਕਰਕੇ ਆਪਾਂ ਨੂੰ ਥੋੜਾ ਜਿਹਾ ਮਰੀਜ਼ਾਂ ਦੇ ਪੱਖ 'ਚ ਜ਼ਿਆਦਾ ਖਿਆਲ ਰੱਖਣਾ ਪਏਗਾ।
ਜੀ ਜੀ।
ਤੇ ਸਰਕਾਰ ਨੂੰ ਚਾਹੀਦਾ ਹੈ ਕਿ ਜਿਹੜੀ ਸਰਕਾਰ ਹੁਣ ਦੀ, ਖਾਸ ਕਰਕੇ ਹੁਣ ਵਾਲੀ ਸਰਕਾਰ ਜਿਹੜੀ ਹੈਗੀ ਹੈ, ਜਿਹੜੀ ਇਹ ਸਿਹਤ ਔਰ ਸਿੱਖਿਆ ਤੇ ਬਣੀ ਹੋਈ ਹੈ, ਇਹਨੂੰ ਮੈਂ ਬਹੁਤ ਹੀ ਸੌਖਾ ਹੱਲ ਤੁਹਾਨੂੰ ਦੱਸਿਆ, ਕੋਈ ਕੋਈ ਇਹਦੇ 'ਚ ਹੈ ਹੀ ਨਹੀਂ ਕੁਛ ਐਸਾ ਐਡਾ ਵੱਡਾ ਕਿ ਡਾਕਟਰਾਂ ਨੂੰ ਸਟ੍ਰਾਈਕ ਕਰਨ ਦੀ ਜ਼ਰੂਰਤ ਪੈ ਰਹੀ ਹੈ, ਕਿਉਂਕਿ ਸਰਕਾਰ ਸੁਣ ਨਹੀਂ ਰਹੀ ਰਹੀ ਇਸ ਕਰਕੇ ਉਹਨਾਂ ਨੂੰ।
ਜੀ। ਜੀ। ਕੀ ਲੱਗਦਾ ਹੈ ਕੀ ਲੱਗਦਾ ਹੈ ਕਿ ਸੋਲਾਂ ਸਤੰਬਰ ਤੱਕ ਜਿਹੜਾ ਅਲਟੀਮੇਟਮ ਦਿੱਤਾ ਗਿਆ ਜਾਂ ਤਿੰਨ ਦਿਨ ਓਪੀਡੀ ਬੰਦ ਰਹਿਣਗੇ ਤਿੰਨ ਘੰਟਿਆਂ ਦੇ ਲਈ, ਉਹ ਘੁਰਕੀ ਤੋਂ ਹੁਣ ਸਰਕਾਰ ਡਰੇਗੀ?
ਨਹੀਂ, ਕੁਰਕੀ ਮਾਰਨ ਦੀ ਆਪਾਂ ਨੂੰ ਜ਼ਰੂਰਤ ਹੀ ਨਹੀਂ। ਸਰਕਾਰ ਨੂੰ ਜੈਨੂਇਨ ਗੱਲ ਹੈਗੀ ਹੈ, ਮੰਗਾਂ ਹੀ ਜਾਇਜ਼ ਹੈਗੀਆਂ ਨੇ, ਨਜਾਇਜ਼ ਮੰਗ ਤਾਂ ਹੈ ਹੀ ਨਹੀਂ ਕੋਈ ਵੀ।
ਜੀ।
ਜੇ ਨਜਾਇਜ਼ ਮੰਗ ਹੋਵੇ ਤਾਂ ਤਾਂ ਹੀ ਆਪਾਂ ਡਾਕਟਰਾਂ ਨੂੰ ਗੱਲ ਕਹੀਏ। ਮੈਂ ਮਰੀਜ਼ਾਂ ਦੇ ਹੱਕ 'ਚ ਕਹਿ ਰਿਹਾ ਕਿ ਡਾਕਟਰ ਨੂੰ ਥੋੜਾ ਜਿਹਾ ਇਸ ਵੱਲ ਵਾਸਤੇ ਖਿਆਲ ਰੱਖਣਾ ਪਏਗਾ, ਲੇਕਿਨ ਮੈਂ ਐਸ ਸੱਚ ਕਹਿ ਰਿਹਾ ਕਿ ਡਾਕਟਰ ਨੂੰ ਤਾਂ ਤਾਂ ਕਹੀਏ ਜੇ ਉਹਨਾਂ ਦੀ ਕੋਈ ਨਜਾਇਜ਼ ਮੰਗ ਹੋਵੇ ਤਾਂ।
ਜੀ।
ਇਹ ਤਾਂ ਔਨ ਰਿਕਾਰਡ ਹੀ ਹੈ ਸਾਰਾ ਕੁਝ।
ਜੀ ਜੀ।
ਤੇ ਇਸ ਕਰਕੇ ਡਾਕਟਰਾਂ ਦੀਆਂ ਮੰਗਾਂ ਜਾਇਜ਼ ਹੈਗੀਆਂ ਨੇ, ਸਰਕਾਰ ਬੇਈਮਾਨ ਹੈਗੀ ਹੈ। ਸਰਕਾਰ ਨੂੰ ਸਿੱਧੇ ਤੌਰ ਤੇ ਡਾਕਟਰਾਂ ਨਾਲ ਗੱਲ ਕਰਕੇ ਤੇ ਇਸ ਨੂੰ ਇਸ ਨੂੰ ਅੱਜ ਹੀ ਹੱਲ ਕਰ ਦੇਣਾ ਚਾਹੀਦਾ।
ਜੀ।
ਇਹ ਤੋਂ ਵੱਡਾ ਕੋਈ
ਜੀ।